ਪੰਜਾਬ ਦੇ ਕੋਟਕਪੂਰਾ ਦੇ ਰਹਿਣ ਵਾਲੇ 20 ਸਾਲਾ ਕਰਨਵੀਰ ਸਿੰਘ ਜਦੋਂ ਕਨੇਡਾ ਗਿਆ ਸੀ ਤਾਂ ਨਹੀਂ ਸੋਚਿਆ ਸੀ ਵਾਪਸ ਲਾਸ਼ ਆਏਗੀ। ਕਰਨਵੀਰ ਦੀ ਵਿਨੀਪੈਗ ਵਿੱਚ ਨਮੂਨੀਆ ਕਾਰਨ ਮੌਤ ਹੋ ਗਈ। ਮ੍ਰਿਤਕ ਆਪਣੇ ਪਿੱਛੇ ਭੈਣ ਤੇ ਮਾਤਾ-ਪਿਤਾ ਨੂੰ ਛੱਡ ਗਿਆ ਤੇ ਪੀੜਤ ਪਰਿਵਾਰ ਦੀ ਆਰਥਿਕ ਹਾਲਤ ਮਾੜੀ ਹੋਣ ਦੇ ਕਾਰਨ ਕੇਂਦਰ ਸਰਕਾਰ ਤੋਂ ਲਾਸ਼ ਲਿਆਉਣ ਦੀ ਵਾਪਸ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਪਰਿਵਾਰ ਵੀ ਆਰਥਿਕ ਮਦਦ ਦੀ ਗੁਹਾਰ ਲਗਾ ਰਿਹਾ ਹੈ। ਇਸ ਮੌਕੇ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੇ ਚੇਅਰਮੈਨ ਮਾਰਕੀਟ ਕਮੇਟੀ ਅਮਨਦੀਪ ਸਿੰਘ ਬਾਬਾ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਤੇ ਪਰਿਵਾਰ ਦੇ ਨਾਲ ਹਰ ਸੰਭਵ ਸਹਾਇਤਾ ਕਰਨ ਦਾ ਵਾਅਦਾ ਕੀਤਾ। ਇਸ ਮੌਕੇ ਪਰਿਵਾਰ ਦਾ ਕਹਿਣਾ ਸੀ, ਕਰਨਵੀਰ ਬਾਸਕਟ ਖੇਡਦਾ ਸੀ ਤੇ ਨੈਸ਼ਨਲ ਪੱਧਰ ਦਾ ਵਧੀਆ ਖਿਡਾਰੀ ਸੀ ਤੇ ਛੋਟੀ ਜਿਹੀ ਬਿਮਾਰੀ ਕਾਰਨ ਇੰਨੇ ਵਿਕਸਤ ਦੇਸ਼ ਵਿੱਚ ਨੌਜਵਾਨ ਦੀ ਮੌਤ ਹੋਣਾ ਚਿੰਤਾ ਦਾ ਵਿਸ਼ਾ ਹੈ।
ਦੇਖੋ, ਬੜੀ ਦੁਖਦਾਈ ਇਹ ਖਬਰ ਹੈ ਕਿ ਕਾਕਾ ਕਰਨਵੀਰ ਸਿੰਘ, ਮੇਰੇ ਤਾਂ ਬੱਚਿਆਂ ਵਰਗਾ ਸੀ ਉਹ, ਐਕਸਪਾਇਰ ਹੋ ਗਿਆ ਕੈਨੇਡਾ ਵਿਨੀਪੈਗ ਦੇ ਵਿੱਚ ਔਰ ਬੜਾ ਪ੍ਰੋਮਿਸਿੰਗ ਨੌਜਵਾਨ ਸੀ। ਉਹ ਅਸੀਂ ਮਤਲਬ ਸਾਡੇ ਪਰਿਵਾਰ ਨੂੰ ਬਹੁਤ ਵੱਡਾ ਘਾਟਾ ਹੈ। ਉਹਦੀ ਡੈੱਡ ਬਾਡੀ ਇੱਥੇ ਲਿਆਉਣ ਵਾਸਤੇ ਕਵਾਇਦ ਸ਼ੁਰੂ ਕਰ ਦਿੱਤੀ ਹੈ। ਜਿੱਥੇ ਵੀ ਕਿਤੇ, ਭਾਵੇਂ ਵਿਦੇਸ਼ ਮੰਤਰਾਲੇ 'ਚ ਜਾਂ ਐਮਬੈਸੀ 'ਚ, ਕਿਤੇ ਵੀ ਕਿਤੇ ਗੱਲਬਾਤ ਕਰਨੀ ਪਏਗੀ, ਕੋਈ ਕੋਰਸਪੋਂਡੈਂਸ ਕਰਨੀ ਪਏਗੀ, ਮੈਂ ਇਹ ਕਰਵਾਵਾਂਗਾ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਵੀ ਧਿਆਨ 'ਚ ਲਿਆਵਾਂਗਾ। ਦੇਖੋ, ਮੈਂ ਜਿੰਨਾ ਕੁ ਉੱਥੇ ਵੇਖਿਆ ਕੈਨੇਡਾ 'ਚ, ਉੱਥੇ ਸੈਚੂਰੇਸ਼ਨ ਆ ਗਈ ਹੈ। ਸੋ ਜ਼ਮੀਨਾਂ ਵੇਚ ਕੇ ਆਪਦੇ ਪੁੱਤ, ਜਿਨ੍ਹਾਂ ਦਾ ਕੋਈ ਮੁੱਲ ਹੀ ਨਹੀਂ, ਉਹਨਾਂ ਨੂੰ ਉੱਥੇ ਹੁਣ ਭੇਜਣ ਤੋਂ ਮੇਰਾ ਖਿਆਲ ਆਪਾਂ ਨੂੰ ਹੋਰ ਸੋਚਣਾ ਚਾਹੀਦਾ, ਬਹੁਤ ਜ਼ਿਆਦਾ ਸੋਚ ਵਿਚਾਰ ਕਰਕੇ। ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਇੱਥੇ ਹੀ ਮੌਕੇ ਪੈਦਾ ਕਰਨ ਵਾਸਤੇ ਲੱਗੇ ਹੋਏ ਆ, ਕੰਮ ਦੇ, ਬਿਜ਼ਨਸ ਦੇ। ਔਰ ਪੰਜਾਬ ਵਰਗੀ ਧਰਤੀ ਦੁਨੀਆ 'ਚ ਕਿਤੇ ਨਹੀਂ ਹੈ। ਜਿਹੜੀਆਂ ਕਮੀਆਂ ਆਪਾਂ ਹੌਲੀ ਹੌਲੀ ਦੂਰ ਕਰ ਲਾਂਗੇ। ਸੋ ਆਪਾਂ ਨੂੰ ਸੋਚ ਕੇ ਹੀ ਭੇਜਣਾ ਚਾਹੀਦਾ।
ਇੰਨਾ ਮਾੜਾ ਹੋਇਆ, ਮੈਂ ਦੱਸ ਹੀ ਨਹੀਂ ਸਕਦਾ। ਬੱਚੇ ਨੂੰ ਚਾਵਾਂ ਦੇ ਨਾਲ ਭੇਜਿਆ ਸੀ, ਚੱਲ ਚਾਰ ਪੈਸੇ ਕਮਾਊਗਾ। ਜੋ ਉੱਥੇ ਘਟਨਾ ਵਾਪਰੀ ਆ, ਉਹਦੇ ਬਾਰੇ ਤਾਂ ਮੇਰੇ ਕੋਲ ਬੋਲਿਆ ਨਹੀਂ ਜਾ ਸਕਦਾ। ਪਰਮਾਤਮਾ ਇਹੋ ਜਿਹਾ ਦੁੱਖ ਵੈਰੀ ਦੁਸ਼ਮਣ ਨੂੰ ਵੀ ਨਾ ਦੇਵੇ।
ਗਿਆ ਸੀ ਬੇਟਾ, ਕਿੰਨਾ ਟਾਈਮ?
ਇਹ 1 ਸਾਲ ਤੇ 4 ਮਹੀਨੇ ਬੇਟੇ ਨੂੰ ਗਏ ਨੂੰ ਹੋ ਗਏ ਸੀ।
ਕੀ ਨਾਂ ਸੀ ਔਰ
ਕਿੰਨੀ ਉਮਰ?
ਬੇਟੇ ਦੀ ਨਾਂ ਕਰਨਵੀਰ ਸਿੰਘ ਸੀ ਤੇ ਉਮਰ ਉਹਦੀ 20 ਸਾਲ 4 ਮਹੀਨੇ ਸੀ।
ਸਾਨੂੰ ਪਤਾ ਲੱਗਾ ਬੇਟਾ ਬਾਸਕਟਬਾਲ ਦਾ ਬਹੁਤ ਵਧੀਆ ਪਲੇਅਰ ਸੀ।
ਹਾਂ, ਬਾਸਕਟਬਾਲ ਦਾ ਅੱਛਾ ਪਲੇਅਰ ਸੀ, ਡੀਏ ਸਕੂਲ 'ਚ ਹੀ ਪੜ੍ਹਿਆ, ਨੈਸ਼ਨਲ ਲੈਵਲ ਦਾ ਪਲੇਅਰ ਵੀ ਸੀ ਬਾਸਕਟਬਾਲ।
ਕੈਨੇਡਾ ਦੇ ਕਿਹੜੇ ਸ਼ਹਿਰ ਵਿੱਚ ਸੀ?
ਇਹ ਵਿਨੀਪੈਗ ਹੈ ਕਨੇਡਾ ਦੇ ਵਿੱਚ।
ਤੇ ਇਹ ਜਿਹੜੀ ਹੈ ਉਹਨਾਂ ਦੀ ਅਚਨਚੇਤ ਮ੍ਰਿਤੂ ਕਿਸ ਕਾਰਨ?
ਉਹਦਾ ਅਸਲ ਕਾਰਨ ਪਤਾ ਹੀ ਨਹੀਂ ਲੱਗ ਸਕਿਆ ਕਿ ਬੱਚੇ ਨੇ ਮੈਨੂੰ 3 ਦਿਨ ਪਹਿਲਾਂ ਕਿਹਾ ਕਿ ਮੇਰੀ ਬੈਕਬੋਨ ਦੇ ਵਿੱਚ ਥੋੜ੍ਹੀ ਜਿਹੀ ਦਰਦ ਹੁੰਦੀ ਆ, ਅਤੇ ਉਹ ਮੈਂ ਕਿਹਾ ਬੇਟੇ ਤੂੰ ਡਾਕਟਰ ਦੇ ਕੋਲੇ ਜਾ ਵੜਾ। ਉਹਨੇ ਪੈਨ ਕਿਲਰ ਮੈਡੀਸਨ ਲਈ ਉੱਥੋਂ ਅਤੇ 25 ਤੱਕ ਬਿਲਕੁਲ ਠੀਕ ਸੀ ਅਤੇ 26 ਨੂੰ ਸੀਰੀਅਸ ਹੋ ਗਿਆ। ਫਿਰ ਮੇਰੇ ਰਿਲੇਟਿਵ ਸੀ, ਉਹ ਉਹਨੂੰ ਹੋਸਪਿਟਲ ਲੈ ਗਏ, ਜਿੱਥੇ ਜਾ ਕੇ ਬੱਚੇ ਨੇ ਦਮ ਤੋੜ ਦਿੱਤਾ।
ਭਾਰਤ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਭਾਰਤ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਜੀ ਵੱਧ ਤੋਂ ਵੱਧ ਮਦਦ ਹੋ ਸਕਦੀ ਹੈ, ਸਾਡੀ ਮਦਦ ਕਰੋ ਬੱਚੇ ਨੂੰ ਇੱਥੇ ਲਿਆਉਣ ਦੇ ਵਿੱਚ, ਤਾਂ ਜੋ ਅਸੀਂ ਬੱਚੇ ਦਾ ਆਖਰੀ ਵਾਰ ਦਾ ਮੂੰਹ ਦੇਖ ਸਕੀਏ।
ਇੱਕ ਦੁੱਖ ਦੀ ਜਿਹੜੀ ਹੁੰਦੀ ਹੈ ਇੰਤਹਾਈ ਹੋ ਜਾਂਦੀ ਹੈ ਇੱਕ ਪਰਿਵਾਰ ਦੇ ਉੱਤੇ, ਜਿੱਥੇ ਆਸਾਂ ਉਮੀਦਾਂ ਲਾ ਕੇ ਇਹ ਵਿਦੇਸ਼ ਦੇ ਵਿੱਚ ਪੜ੍ਹਾਈ ਕਰਨ ਵਾਸਤੇ, ਆਪਦਾ ਭਵਿੱਖ ਨੂੰ, ਆਪਦਾ ਅਤੇ ਆਪਦੇ ਪਰਿਵਾਰ ਦਾ ਭਵਿੱਖ ਨੂੰ ਸਵਾਰਨ ਵਾਸਤੇ ਜਿਹੜਾ ਪਰਿਵਾਰ ਹੈ ਉੱਥੇ ਲੋਨ ਵਗੈਰਾ ਚੱਕ ਕੇ ਆਪਦੇ ਹੋਰ ਅਸੈਟਸ ਛਿੱਕੇ ਲਾ ਕੇ ਉਹਨੂੰ ਉੱਥੇ ਭੇਜਿਆ ਜਾਂਦਾ ਹੈ। ਪਰ ਹੋਣੀ ਨੂੰ ਕੋਈ ਹੋਰ ਹੀ ਮਨਜ਼ੂਰ ਹੁੰਦਾ ਹੈ। ਪਤਾ ਨਹੀਂ, ਸਾਡੇ ਹੱਥਾਂ ਵਿੱਚ ਬੇਟਾ ਖੇਡਦਾ ਰਿਹਾ, ਬਾਸਕਟਬਾਲ ਖੇਡਦਾ ਰਿਹਾ। ਸਾਡੇ ਵੀ, ਮੈਂ ਫਰੀਦਕੋਟ ਨੂੰ ਬਿਲੋਂਗ ਕਰਦਾ, ਬਹੁਤ ਵਧੀਆ ਸੁਭਾਅ ਦਾ ਮਾਲਕ ਹੋਣ ਕਰਕੇ, ਪਰ ਕੁਦਰਤ ਨੂੰ ਪਤਾ ਨਹੀਂ ਕੀ ਮਨਜ਼ੂਰ ਹੈ। ਨਿੱਕੀ ਜਿਹੀ ਬਿਮਾਰੀ ਹੈ ਅਤੇ ਐਡੇ ਵੱਡੇ ਦੇਸ਼ ਹੈ, ਮਤਲਬ ਕਿ ਜਿੱਥੇ ਮਤਲਬ ਕਿ ਆਪਾਂ ਐਡਵਾਂਸ ਸਾਰਾ ਕੁਛ ਟੈਕਨੋਲੋਜੀ ਹੈ, ਉਹ ਵੀ ਨਹੀਂ ਕਵਰ ਕਰ ਸਕੇ। ਫਿਰ ਕੁਦਰਤ 'ਤੇ ਕੁਛ ਨਹੀਂ ਆਪਾਂ ਕਹਿ ਸਕਦੇ ਇਸ ਗੱਲ ਦਾ। ਇਹ ਸਾਡੇ ਵੱਡੇ ਬਾਈ ਜੀ ਆ, ਸਾਡੇ ਤੋਂ ਸੀਨੀਅਰ ਖੇਡਦੇ ਨੂੰ ਵੇਖ ਵੇਖ ਸਿੱਖੀਆਂ ਸੀ। ਇਹਨਾਂ ਨੇ ਬੜੀ ਸੇਵਾ ਕੀਤੀ, ਹੁਣ ਵੀ ਸੇਵਾ ਕਰਦੇ ਆ। ਖਿਡਾਰੀਆਂ ਦਾ ਨਾਲ ਆਪਦੇ ਬੱਚਿਆਂ ਵਾਂਗੂ ਰੱਖਦੇ, ਇਕੱਲੇ ਇਹ ਨਹੀਂ ਵੀ ਆਪਦੇ ਪਰਿਵਾਰ ਦੇ ਰੱਖਦੇ ਆ। ਇਹਨਾਂ ਨੇ ਪਤਾ ਨਹੀਂ ਆਪਦੇ ਹੱਥੀਂ ਕਿੰਨੇ ਖਿਡਾਰੀ ਸਿੱਖਿਅਤ ਕਰਕੇ ਕਿੰਨਿਆਂ ਨੂੰ ਵੱਡੀ ਵਧੀਆ ਨੌਕਰੀ ਦਿਲਵਾਇਆ। ਵਿਚਾਰੇ ਦੇ ਭਾਣਾ ਵਾਪਰ ਗਿਆ, ਸੋ ਬਹੁਤ ਹੀ ਬਹੁਤ ਹੀ ਮਾੜਾ।
ਘਰ ਦੇ ਹਾਲਾਤ ਕੀ ਹੈ ਬਾਈ ਜੀ ਦਾ?
ਘਰ ਦੇ ਹਾਲਤ ਸਾਰੇ ਪੰਜਾਬੀ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਆਪਾਂ ਬੱਚੇ ਨੂੰ ਬਾਹਰ ਭੇਜਣਾ ਪੈਂਦਾ, 25-30 ਲੱਖ ਰੁਪਇਆ ਘੱਟੋ ਘੱਟ ਲੱਗਦਾ, ਉਹ ਸਾਰਿਆਂ ਨੂੰ ਲੋਨਸ ਵਗੈਰਾ ਲੈਣੇ ਹੀ ਪੈਂਦੇ ਆ। ਉਹ ਹਾਲਾਤ ਤਾਂ ਸਾਰੇ ਹੀ ਪ੍ਰੋਬਲਮ ਬਹੁਤ ਔਖੇ ਹੈ। ਜਿਵੇਂ ਹੁਣ ਉੱਥੋਂ ਬਾਡੀ ਨੂੰ ਉੱਥੋਂ ਇੱਥੇ ਲੈ ਕੇ ਆਉਣਾ, ਉਹ ਵੀ ਇੱਕ ਬਹੁਤ ਵੱਡਾ, ਉੱਥੋਂ ਦੇ ਜਿਹੜੇ ਸਟੂਡੈਂਟਸ ਹੈ, ਉੱਥੋਂ ਦੇ ਜਿਹੜੇ ਪੰਜਾਬੀ ਹੈ, ਸਾਰੇ ਰਲ ਮਿਲ ਕੇ ਉੱਥੋਂ ਉਪਰਾਲਾ ਕਰਕੇ ਭੇਜਣ ਦਾ ਯਤਨ ਕਰਦੇ ਆ। ਪਰ ਇੱਥੇ ਆ ਕੇ ਹੁਣ ਪਰਿਵਾਰ ਦੇ ਵੀ ਹੈ, ਸਾਡੇ ਭਾਬੀ ਜੀ ਹੈ ਅਤੇ ਇੱਕ ਬੇਟੀ ਹੈ, ਉਹ ਵੀ ਬੜੇ ਸਦਮੇ ਦੇ ਵਿੱਚ ਹੈ। ਸਾਰੇ ਪਰਿਵਾਰ ਨੂੰ ਇੱਕ ਹਲਚਲ ਕੀ ਪਰਿਵਾਰ ਦੇ ਕੀ ਸਾਰੇ ਸਮਾਜ ਜੋ ਇਹਨਾਂ ਨਾਲ ਰਿਲੇਟਡ ਹੈ, ਜੋ ਇਹਨਾਂ ਨਾਲ ਸੰਬੰਧਿਤ ਨਹੀਂ ਵੀ ਹੈ, ਉਹਨਾਂ ਦਾ ਵੀ ਦਿਲ ਕੰਬ ਜਾਂਦਾ ਇਹ ਗੱਲ ਸੁਣ ਕੇ। ਰਾਤ ਨੂੰ ਸਾਨੂੰ ਜਦੋਂ ਪਤਾ ਲੱਗੀ ਤਾਂ ਐਵੇਂ ਕਹੀਏ ਸਾਨੂੰ ਰਾਤ ਦੀ ਐਵੇਂ ਹੱਥਾਂ ਪੈਰਾਂ ਤੋਂ ਜ਼ਮੀਨ ਨਿਕਲਣ ਵਾਲੀ ਗੱਲ ਹੀ ਹੋ ਬਣੀ ਸੀ।
ਸਰਕਾਰ ਵੱਲੋਂ ਕੀ ਮਦਦ ਕੀਤੀ ਜਾਵੇਗੀ?
ਸਰਕਾਰ ਵੱਲੋਂ ਇਹ ਸਪੀਕਰ ਸਾਹਿਬ ਦੇ ਨਾਲ ਬਹਿ ਕੇ ਇਹ ਗੱਲ ਕਰਦੇ ਵੀ ਜੋ ਇਹਨਾਂ ਦਾ ਲੋਨਸ ਵਗੈਰਾ ਹੈਗੇ ਆ, ਉਹਨਾਂ ਨੂੰ ਰਿਵਰਸ ਕਿਵੇਂ ਨਾ ਕਿਵੇਂ ਕਰਾਇਆ ਜਾਵੇ ਜਾਂ ਉਹਨਾਂ ਦਾ ਛੁਟਕਾਰਾ ਦਿਵਾਇਆ ਜਾਵੇ, ਤਾਂ ਕਿ ਇਹਨਾਂ ਦੇ ਆਉਣ ਵਾਲੀ ਜ਼ਿੰਦਗੀ ਵਿੱਚ ਉਹ ਜਿਹੜਾ ਇੱਕ ਹੈਗਾ ਜੀ ਚਲੇ ਜਾਣਾ, ਉਹ ਤਾਂ ਨਾਲ ਨਾਲ ਕਿਤੇ ਹੋਰ ਉਸ ਜਿਹੜਾ ਫਾਈਨੈਂਸ਼ੀਅਲ ਪ੍ਰਭਾਵ ਵੀ ਜਿਹੜਾ ਕਿ ਉਹ ਦੇਣਦਾਰੀਆਂ ਉਹ ਨਾ ਬਣੇ। ਉਹ ਅਸੀਂ ਸਾਰੇ ਰਲ ਮਿਲ ਕੇ, ਸਾਰੇ ਸੱਜਣ ਮਿੱਤਰ ਵੀ ਇਸ ਗੱਲ ਦੀਆਂ ਪੋਸਟਾਂ ਵੀ ਸਾਰੀਆਂ ਇਸ ਗੱਲ ਦਾ ਸ਼ੇਅਰ ਕਰ ਰਹੇ ਹਾਂ, ਕਿਉਂਕਿ ਆਪਣਾ ਫਰਜ਼ ਬਣਦਾ, ਕਿਉਂਕਿ ਸਮਾਜਿਕ ਹੋਣ ਦੇ ਨਾਤੇ ਸਾਡੇ ਭਰਾਵਾਂ ਦੇ 'ਤੇ ਕਿਤੇ ਭੀੜ ਪੈਂਦੀ, ਸਾਰਿਆਂ ਨਾਲ ਰਲ ਕੇ ਸਾਥ ਦੇਣਾ ਚਾਹੀਦਾ।
ਠੀਕ।